ਚਲੋ ਭਾਵੇਂ ਲੇਟ ਜ਼ਰੂਰ ਹੋ ਗਿਆ ਪਰ ਅਸਤੀਫਾ ਦਿੱਤਾ ਹੈ ਸ਼ੈਲ ਹੁਣ ਵੀ ਅਕਾਲੀ ਦਲ ਦੇ ਰਿਵਾਈਵਲ ਵਾਸਤੇ ਅਕਾਲੀ ਦਲ ਦੀ ਮੋਰਸ ਜਿੱਤੀ ਲਈ ਕੋਈ ਇਹਦੇ ਵਿੱਚੋਂ ਫਾਇਦਾ ਨਿਕਲੇਗਾ ਤੇ ਦੂਸਰਾ ਮੈਂ ਇਹ ਵੀ ਮਹਿਸੂਸ ਕਰਦਾ ਵੀ ਜੇ ਉਹਨਾਂ ਨੇ ਵਾਕਈ ਸੱਚੇ ਮਨੋਂ ਤੇ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਤਾਂ ਫੇਰ ਪਰਮਾਤਮਾ ਮਿਹਰ ਕਰੂਗਾ ਪਾਰਟੀ ਬੜੀ ਤਗੜੀ ਹੋ ਕੇ ਨਿਕਲੂਗੀ ਆ ਜੇ ਕਿਤੇ ਉਹਨਾਂ ਨੇ ਕੋਈ ਅਫਦਾ ਸਿਰਫ ਪੱਖ ਬਚਾਉਣ ਲਈ ਜਾਂ ਆਪ ਦੇ ਆਪ ਨੂੰ ਸ਼ੀਲਡ ਕਰਨ ਵਾਸਤੇ ਜਾਂ ਕਿ ਕੁਝ ਸਮੇਂ ਲਈ ਜਿਹੜਾ ਹੈ ਲੋਕਾਂ ਨੂੰ ਭੁਲਿਖਾ ਪਾਉਣ ਲਈ ਇਹ ਕੀਤਾ ਤਾਂ ਫਿਰ ਸ਼ਾਇਦ ਜਿਹੇ ਜਿਹੇ ਰਿਜ਼ਲਟ ਚਾਹੁੰਦੇ ਸ਼ਾਇਦ ਉਸ ਦਾ ਨਾਮ ਹੋਵੇ ਕੀ ਸਮਝੋ ਕਿ ਹੁਣ ਪਾਰਟੀ ਦੇ ਸਖੀਰ ਵੱਲੋਂ ਅਸਤੀਫਾ ਦੇ ਦਿੱਤਾ ਕੋਈ ਕੌਣ ਹੋ ਸਕਦਾ ਜੋ ਪਾਰਟੀ ਨੂੰ ਮਜ਼ਬੂਤੀ ਦੇ ਨਾਲ ਕਿਉਂਕਿ ਗਰਾਫ ਜਿਹੜਾ ਪਾਰਟੀ ਦਾ ਬਹੁਤ ਡਾਊਨ ਹੋ ਚੁੱਕਿਆ ਹੈ ਕੌਣ ਹੈ ਜੋ ਇੰਨੀ ਮਜ਼ਬੂਤੀ ਤਨਾ ਉੱਪਰ ਲਿਆ ਸਾਰੇ ਨੂੰ ਇਕੱਠੇ ਵੀ ਕਰ ਸਕਦਾ ਹੈ ਵਰਕਰ ਜਿਹੜੇ ਨੇ ਇਹ ਫੈਸਲਾ ਵਰਕਰ ਕਰਨ ਪੰਜਾਬ ਦੇ ਲੋਕ ਕਰਨ ਲੀਡਰ ਦੇ ਫੇਰ ਵੀ ਸਾਡੇ ਕਿਸੇ ਨਾ ਕਿਸੇ ਦੇ ਕੋਈ ਨਾ ਕੋਈ ਆਪਣੇ ਪਰਸਨਲ ਏਜੰਡੇ ਹੁੰਦੇ ਪਰਸਨਲ ਇੰਟਰਸਟ ਹੁੰਦੇ ਹੋ ਸਕਦਾ ਮੇਰੇ ਕੋਈ ਮੈਂ ਕਿਸੇ ਨੂੰ ਜ਼ਿਆਦਾ ਪਸੰਦ ਕਰਦਾ ਵਾਂ ਕਿਸੇ ਦਾ ਮੇਰੇ ਮਨ ਚ ਕਿਸੇ ਪ੍ਰਤੀ ਰੋਸ ਹੋਵੇ ਨਰਾਜ਼ਗੀ ਹੋਵੇ ਸੋ ਇਸ ਲਈ ਮੇਰਾ ਕੀਤਾ ਫੈਸਲਾ ਸ਼ਾਇਦ ਉਹਨਾਂ ਸਹੀ ਨਾ ਹੋਵੇ ਜੋ ਸਾਡੇ ਥੱਲੋਂ ਵਰਕਰ ਜਿਹੜੇ ਜਿਹੜੇ ਡੈਲੀਗੇਟ ਨੇ ਜਾਂ ਤਨੋਂ ਚੁਲ ਕੇ ਜਿਹੜੇ ਲੋਕ ਆਉਣਗੇ ਉਹ ਸਹੀ ਫੈਸਲਾ ਕਰ ਸਕਦੇ ਨੇ ਮੈਂ ਪਰ ਇੱਕ ਗਵਾਹ ਦਾ ਵੀ ਐਸੀ ਕੋਈ ਸਖਸ਼ੀਅਤ ਹੋਵੇ ਜਿਹਦੇ ਤੇ ਕੋਈ ਕਿੰਚੂ ਪਰੰਤੂ ਨਾ ਹੋਵੇ ਕੋਈ ਸਮੁੱਚੇ ਤੌਰ ਤੇ ਪੰਥ ਉਹਦੀ ਗਵਾਹੀ ਕਬੂਲਦਾ ਹੋਵੇ ਚੰਗੀ ਸਖਸ਼ੀਅਤ ਹੋਵੇ ਪ੍ਰਵਾਨਿਤ ਹੋਵੇ ਐਸੀ ਕੋਈ ਸਖਸ਼ੀਅਤ ਜਿਹੜੀ ਲੱਭਦੀ ਹੈ ਚਾਹੇ ਕੋਈ ਸਿਆਸੀ ਹੈ ਚਾਹੇ ਧਾਰਮਿਕ ਹੈ ਕਿਸੇ ਵੀ ਖੇਤਰ ਦੀ ਹੋਵੇ ਜੇ ਕੋਈ ਅਗਵਾਈ ਕਰਨ ਨੂੰ ਅਕਾਰਦਰ ਦੀ ਤਿਆਰ ਹੁੰਦੀ ਹੈ ਜਾਂ ਕਰਦੀ ਹੈ ਤਾਂ ਉਹਦਾ ਕਾਲੀ ਦਲ ਨੂੰ ਬਹੁਤ ਫਾਇਦਾ ਵੀ ਹੋਇਆਗਾ ਤੇ ਬੜੇ ਥੋੜੇ ਸਮੇਂ ਵਿੱਚ ਮੈਂ ਕਹਾਂਗਾ ਵੀ ਅਗਲੀਆਂ ਚੋਣਾਂ ਤੱਕ ਦੋ ਸਾਲਾਂ ਵਿੱਚ ਕਾਲੀ ਦਲ ਬਹੁਤ ਮਜ਼ਬੂਤ ਹੋ ਕੇ ਨਿਕਲ ਸਕਦਾ ਜੇ ਸਰ ਤੁਸੀਂ ਕਹਿੰਦੇ ਕਿ ਵਰਕਰਾਂ ਦਾ ਫੈਸਲਾ ਹੋਊਗਾ ਵੀ ਕਿਹਨੂੰ ਪ੍ਰਧਾਨ ਬਣਾਉਣ ਕੀ ਕੀ ਮੁਹਿੰਮ ਚਲਾਈ ਜਾਊਗੀ ਜਾਂ ਵਰਕਰਾਂ ਨਾਲ ਪਿੰਡੋਂ ਪਿੰਡ ਜਾ ਕੇ ਮੀਟਿੰਗ ਕੀਤੀ ਜਾਊਗੀ ਕਿਸ ਤਰ੍ਹਾਂ ਵਰਕਰਾਂ ਨਾਲ ਆਈਗੀ ਤਰ੍ਹਾਂ ਦੇਖੋ ਉਹਦਾ ਸਿਸਟਮ ਹੁੰਦਾ ਹੈ ਭਰਤੀ ਹੁੰਦੀ ਹੈ ਤੇ ਜਿਹੜੇ ਜਿਹੜੇ ਥੱਲੇ ਮੈਂਬਰਸ਼ਿਪ ਲੈਂਦੇ ਨੇ ਉਹ ਅੱਗੇ ਆਪਦੇ ਸਰਕਲ ਪ੍ਰਧਾਨ ਚੁਣਦੇ ਨੇ ਜਿਲ੍ਹਾ ਪ੍ਰਧਾਨ ਚੁਣੇ ਜਾਂਦੇ ਨੇ ਡੈਲੀਗੇਟ ਚੁਣੇ ਜਾਂਦੇ ਨੇ ਫਿਰ ਡੈਲੀਗੇਟ ਜਾ ਕੇ ਆਪਦੇ ਪ੍ਰਧਾਨ ਦੀ ਚੋਣ ਕਰਦੇ ਨੇ ਸੋ ਉਹ ਸਿਸਟਮ ਇੱਕ ਬਣਿਆ ਹੋਇਆ ਪਾਰਟੀ ਦਾ ਉਹਦੇ ਮੁਤਾਬਕ ਜਿਹੜਾ ਹੈ ਚੋਣ ਹੋਣੀ ਚਾਹੀਦੀ ਹੈ ਇਕੱਠੇ ਹੋ ਕੇ ਜਾਂ ਤੁਸੀਂ ਇੱਕ ਝੰਡੇ ਦੇ ਥੱਲੇ ਆਣ ਲਈ ਤਿਆਰ ਹੋ ਸਾਰੇ ਜਿਹੜੇ ਬਾਗੀ ਲੀਡਰ ਹੋਈ ਸੀਗੇ ਕਾਲੀ ਦਲ ਤੋਂ ਸੁਧਾਰ ਲਹਿਰ ਬਣਾਈ ਗਈ ਸੀ ਟੁੱਟ ਗਈ ਸੀ ਦੇਖੋ ਬਿਲਕੁਲ ਹੋ ਸਕਦੇ ਆ ਇਹ ਤਾਂ ਅੱਜ ਇੱਕ ਚੰਗੀ ਸ਼ੁਰੂਆਤ ਹੋਈ ਹੈ ਜੇ ਮੈਂ ਕਹਾਂ ਜੇ ਉਹਨਾਂ ਨੇ ਵਾਕਈ ਪਾਰਟੀ ਦੀ ਮਜ਼ਬੂਤੀ ਵਾਸਤੇ ਫੈਸਲਾ ਲਿਆ ਹੈ ਤਾਂ ਇਹਦੇ ਚੋਂ ਮੈਂ ਇਹ ਮੰਨਦਾ ਕਿ ਸਾਰਿਆਂ ਨੂੰ ਆਪਣੀਆਂ ਗੁੱਸੇ ਗਿਲੇ ਪਲਾ ਕੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ ਤੇ ਜਿਹੜੀਆਂ ਵੀ ਹੋਰ ਵੀ ਤਰ੍ਹਾਂ ਕੋਈ ਕੱਲਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਨਹਿਰ ਵੀ ਹੋਰ ਵੀ ਜਿਹੜੀਆਂ ਕੋਈ ਪਿਛਲੇ ਸਮੇਂ ਦੇ ਵਿੱਚ ਕਿੰਨਾ ਕਾਰਨਾ ਕਰਕੇ ਜਿਹੜੇ ਲੋਕ ਪਾਠੀ ਤੁਹਾਡਾ ਹੋਏ ਨੇ ਉਹਨਾਂ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਇੱਕ ਜਗ੍ਹਾ ਤੇ ਤੇ ਪਾਰਟੀ ਦੀ ਦਿਵਾੜੇ ਮਜ਼ਬੂਤ ਕਰਨ ਵੱਲ ਕੰਮ ਕਰੀਏ ਕੀ ਬੀਜੇਪੀ ਨਾਲ ਵੀ ਆਮ ਟਾਈਮ ਦੇ ਵਿੱਚ ਕੋਈ ਸਮਝੌਤੇ ਨੂੰ ਲੈ ਕੇ ਦੁਬਾਰਾ ਗੱਲ ਚੱਲ ਸਕਦੀ ਹੈ ਯਾਰ ਬੀਜੇਪੀ ਵਾਲੀ ਤਾਂ ਗੱਲ ਆਪਾਂ ਨੂੰ ਕਰਨ ਦੀ ਲੋੜ ਹੀ ਨਹੀਂ ਜੇ ਅਕਾਲੀ ਦਲ ਆਪ ਦੇ ਆਪ ਵਿੱਚ ਮਜ਼ਬੂਤ ਹੈ ਤਾਂ ਫਿਰ ਖੁਦ ਬਹੁਤ ਸਮਰੱਥ ਹੈ ਪੰਜਾਬ ਦੇ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਜਤਨ 'ਚ ਤੇ ਆਪ ਦੇ ਆਪ ਵਿੱਚ ਇੱਕ ਸਭ ਤੋਂ ਵੱਡੀ ਪੰਜਾਬ ਦੀ ਤਾਕਤ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣ ਸਕਦਾ ਸੋ ਕਿਸੇ ਫੌੜੀਆਂ ਦੀ ਬੀਜੇਪੀ ਦੀ ਜਾਂ ਹੋਰ ਕਿਸੇ ਦੀ ਤਾਂ ਲੋੜ ਨਹੀਂ ਪੈਣੀ ਸਰੀ ਸਵਰਚ ਜਿਹੜੇ ਆ ਜੀਵਨੀ ਚੋਣਾਂ ਹੋ ਰਹੀਆਂ ਨੇ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਨਹੀਂ ਖੜਾ ਕੀਤਾ ਗਿਆ ਤੁਸੀਂ ਸਮਝਦੇ ਵੀ ਇਹਦੇ ਨਾਲ ਵੀ ਬੈਕਫੁੱਟ ਤੇ ਗਿਆਗਾ ਕਿੰਨਾ ਨੁਕਸਾਨ ਤਾਂ ਹੋਈ ਹੈ ਕਿਉਂਕਿ ਇੱਕ ਤਾਂ ਲੋਕਾਂ ਦੇ ਵਿੱਚ ਇਹ ਗੱਲ ਜਾਂਦੀ ਹੈ ਵੀ ਸ਼ਾਇਦ ਪਾਰਟੀ ਕਮਜ਼ੋਰ ਹੈ ਜਿਹੜੀ ਚੋਣ ਨਹੀਂ ਲੜਾ ਸਕੀ ਕਿਸੇ ਡਰੋਂ ਨਹੀਂ ਜਿਹੜੀ ਹੈ ਪਾਰਟੀ ਨੇ ਚੋਣ ਨਹੀਂ ਲੜਾਈ ਤੇ ਜਿਹੜੇ ਲੋਕਲ ਲੀਡਰਸ਼ਿਪ ਹੁੰਦੀਆਂ ਲੋਕਲ ਵਰਕਰ ਹੁੰਦੇ ਨੇ ਉਹਨਾਂ ਚ ਵੀ ਨਿਰਾਸ਼ਤਾ ਹੁੰਦੀ ਹੈ ਕਿਉਂਕਿ ਲੋਕਾਂ ਨੇ ਵੋਟ ਤਾਂ ਕਿਸੇ ਨੂੰ ਪਾਉਣੀ ਹੈ ਜੇ ਉਮੀਦਵਾਰ ਖੜਾ ਹੋਇਆ ਤੇ ਜਿਹੜੇ ਲੋਕ ਇੱਕ ਵਾਰੀ ਕਿਸੇ ਹੋਰ ਪਾਸੇ ਤੁਰ ਜਾਂਦੇ ਨੇ ਫਿਰ ਉਹਨੂੰ ਮੋੜਨਾ ਬੜਾ ਔਖਾ ਹੁੰਦਾ ਹੈ ਸੋ ਇਹਦੇ ਨਾਲ ਜਿੱਥੇ-ਜਿੱਥੇ ਚੋਣ ਹੋਈਆਂ ਉੱਥੇ ਵੀ ਤੇ ਵੈਸੇ ਵੀ ਪੰਜਾਬ ਚੋਰਵਾਲ ਓਰ ਆਲ ਜਿਹੜਾ ਪਾਰਟੀ ਦੇ ਵਿੱਚ ਤੇ ਕਾਟਰ ਦੇ ਵਿੱਚ ਵੀ ਯੂਸੀ ਤਾਂ ਆਉਂਦੀ ਆਉਂਦੀ ਹੈ ਇਹ ਤਾਂ ਇਹਦਾ ਸੁਭਾਵਿਕ ਹੈ ਕੀ ਕਿਸੇ ਇਹ ਹਲਕੇ ਦੇ ਵਿੱਚ ਕਿਸੇ ਉਮੀਦਵਾਰ ਨੂੰ ਸਪੋਰਟ ਕਰਨ ਦਾ ਹੈ ਕੁਝ ਕਰ ਰਿਹਾ ਹੈ ਜੇ ਨਹੀਂ ਅਸੀਂ ਕਿਸੇ ਨੂੰ ਸਪੋਰਟ ਨਹੀਂ ਕਰ ਰਹੇ ਹਾਂ ਇਹ ਹਾਂ ਇੰਨਾ ਜ਼ੁਰ ਹੈ ਵੀ ਜੇ ਕਿਦੋਂ ਕੋਈ ਪੰਥਕ ਉਮੀਦਵਾਰ ਜਿੱਤ ਸਕਦਾ ਤਾਂ ਅਸੀਂ ਉਸ ਤੇ ਖੁਸ਼ ਹੋਵਾਂ ਕਿਉਂਕਿ ਬਾਕੀ ਪਾਰਟੀਆਂ ਜਿਹੜੀਆਂ ਨੇ ਚਾਹੇ ਭਾਜੀਪੀ ਚਾਹੇ ਕਾਂਗਰਸ ਚਾਹੇ ਆਮ ਆਦਮੀ ਪਾਰਟੀ ਉਹਨਾਂ ਦਾ ਤੁਸੀਂ ਪੰਜਾਬ ਪ੍ਰਤੀ ਰਵਈਆ ਸਾਰਿਆਂ ਦਾ ਜਾਣਦੇ ਹੋ ਦੇਖ ਚੁੱਕੇ ਹੋ ਤੇ ਫਿਰ ਵੀ ਜਿਹੜੀਆਂ ਕੋਈ ਪੰਥਕ ਧਿਰਾਂ ਨੇ ਉਹ ਪੰਜਾਬ ਵਾਸਤੇ ਕੰਵਸਤੀ ਸੋਚਣੀਆਂ ਨੇ ਤੇ ਜੇ ਕੋਈ ਵੈਸਤਾ ਤਕਰੀਬਨ ਜ਼ਿਆਦਾਿਆਂ ਦਾ ਬਾਈਕਾਟ ਹੀ ਹੈ ਪਰ ਜੇ ਕੋਈ ਜਿੱਤ ਸਕਦੀ ਹੈ ਤਾਂ ਅਸੀਂ ਤਾਂ ਫਿਰ ਵੀ ਉਹੀ ਚਾਹਾਂਗੇ ਵੀ ਕੋਈ ਪੰਥਕਧਿਰ ਜਿੱਤੇ ਸਿਮਰ ਸਿੰਘ ਮਾਨ ਦੇ ਦੋ ਤਾਂ ਬਰਨਾਲੇ ਤੋਂ ਚੋਣ ਲੜ ਰਹੇ ਕੀ ਉਹਨਾਂ ਦੇ ਬਰਨਾਲੇ ਦੇ ਸਪੋਰਟ ਹੋ ਸਕਦੀ ਹੈ ਅਸੀਂ ਕਿਸੇ ਦਾ ਸਮਰਥਨ ਨਹੀਂ ਕਰ ਰਹੇ ਪਰ ਫਿਰ ਵੀ ਉਹ ਕਹਾਂ ਇਸ ਕੋਈ ਦੋਹਰੇ ਨਹੀਂ ਪੰਥਕਧਿਰ ਨੇ ਤੇ ਮੇਰੇ ਆਪ ਦੇ ਕੋਲ ਕੋਈ ਅਧਿਕਾਰ ਨਹੀਂ ਮੈਂ ਕਿਸੇ ਦਾ ਸਮਰਥਨ ਕਰ ਸਕਦਾ ਪਾਰਟੀ ਫੈਸਲਾ ਲੈਂਦੀ ਹੈ ਪਰ ਫੇਰ ਵੀ ਬਾਕੀ ਉਮੀਦਵਾਰਾਂ ਨਾਲ ਤਾਂ ਅਸੀਂ ਉਹਨਾਂ ਨੂੰ ਬਾਕੀਆਂ ਨੂੰ ਤਾਂ ਚੰਗੀ ਸਮਝਦੇ ਹਾਂ ਤੁਸੀਂ ਸਮਝਦੇ ਹੋ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਕਿਉਂਕਿ ਸਰਕਾਰ ਵੱਲੋਂ ਵੀ ਜ਼ਿਆਦਾਤਰ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਟਾਰਗੇਟ ਕੀਤਾ ਜਾਂਦਾ ਚਾਹੇ ਕੋਈ ਪੰਜਾਬ ਦੀ ਜਿਹੜੀ ਵੀ ਪਾਰਟੀ ਹੈ ਉਹ ਲੱਗਦਾ ਵੀ ਇਸ ਅਕਾਲੀ ਦਲ ਮਜ਼ਬੂਤ ਸੀਗੀ ਜਾਂ ਉਸ ਨੂੰ ਇਸ ਲਈ ਟਾਰਗੇਟ ਕੀਤਾ ਜਾਂਦਾ ਨਹੀਂ ਦੇਖੋ ਕੋਈ ਗਰਮੀ ਕਰ ਟਾਰਗੇਟ ਕਰਦੀ ਨਹੀਂ ਜੇ ਸਾਡੇ ਤੋਂ ਗਲਤੀਆਂ ਹੋਈਆਂ ਕਮੀਆਂ ਰਹੀਆਂ ਤਾਂ ਹੀ ਲੋਕ ਲੋਕਾਂ ਨੇ ਮੂੰਹ ਮੋੜਿਆ ਲੋਕਾਂ ਨੂੰ ਸਿੱਧਾ ਦੋਸ਼ ਨਹੀਂ ਦੇ ਸਕਦੇ ਸਾਨੂੰ ਆਪਦੇ ਆਪ ਨੂੰ ਸੁਧਾਰਨਾ ਪਵੇਗਾ ਅਸੀਂ ਕੋਈ ਇੱਕ ਇਕੱਲੇ ਉਹ ਨਹੀਂ ਕਰਦੇ ਕਿਤੇ ਨਾ ਕਿਤੇ ਵੱਧ ਘੱਟ ਜਿਹੜਾ ਹੈ ਸਾਰਿਆਂ ਨੂੰ ਹੀ ਇਸ ਦੀ ਜ਼ਿੰਮੇਵਾਰੀ ਲੈਣੀ ਪੈਣੀ ਚਾਹੀਦੀ ਹੈ ਬਾਕੀ ਨੁਕਸਾਨ ਕਾਨੀਦਲ ਦੇ ਕਮਜ਼ੋਰ ਹੋਣ ਦਾ ਪੰਜਾਬ ਨੂੰ ਹੋਇਆ ਇਸ ਚ ਕੋਈ ਦੋਹਰਾ ਨਹੀਂ ਕਿਉਂਕਿ ਜਿਹੜੀ ਕੋਈ ਰੀਜੀonal ਪਾਰਟੀ ਹੁੰਦੀ ਹੈ ਉਹੀ ਆਪਦੇ ਸੂਬੇ ਦੀ ਲੜਾਈ ਲੜ ਸਕਦੀ ਜਿਹੜੇ ਕੇਂਦਰੀ ਪਾਰਟੀਆਂ ਨੇ ਉਹਨਾਂ ਦਾ ਕੋਈ ਪੱਕਾ ਸਟੈਂਡ ਨਹੀਂ ਹੁੰਦਾ ਕਿਸੇ ਇੱਕ ਸੂਬੇ ਦੇ ਹੱਕ ਚ ਕਦੇ ਲੜਾਈ ਨਹੀਂ ਲੜ ਸਕਦੀਆਂ ਉਹ ਉਹਨਾਂ ਨੇ ਹਰਿਆਣੇ ਚ ਜਾ ਕੇ ਉਹਦੀ ਜੀ ਗੱਲ ਕਰ ਦੇਣੀਆਂ ਪੰਜਾਬ ਚ ਜਾ ਕੇ ਪੰਜਾਬ ਦੀ ਗੱਲ ਕਰ ਦੇਣੀਆਂ ਹੈ ਕਿਸੇ ਹੋਰ ਸਟੇਟ ਜਾ ਕੇ ਉਹਦੀ ਗੱਲ ਕਰ ਲੈਣੀਆਂ ਤੇ ਸੋ ਉਹ ਤਾਂ ਸਿਰਫ ਆਪ ਦਾ ਸਿਆਸੀ ਲਾਹਾ ਲੈਣ ਤੱਕ ਸੋਚਦੀਆਂ ਪਰ ਜਿਹੜੀ ਖੇਤਰੀ ਪਾਰਟੀ ਹੁੰਦੀ ਉਹ ਉਹ ਆਪਦੀ ਸੂਬੇ ਵਾਸਤੇ ਲੜ ਸਕਦੀ ਹੈ ਉਹਦੇ ਵਾਸਤੇ ਜੂਝ ਸਕਦੀ ਹੈ ਕੁਝ ਪ੍ਰਾਪਤ ਕਰ ਸਕਦੀ ਹੈ ਤੇ ਦੇਖੋ ਇਹ ਹੈਗਾ ਵੀ ਜੇ ਅਕਾਲੀ ਦਲ ਇਹ ਨਹੀਂ ਹੈਗਾ ਵੀ ਪੰਜਾਬ ਦੀ ਕੋਈ ਖੇਤਰੀ ਪਾਰਟੀ ਨਹੀਂ ਉੱਭਰ ਕੇ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਤਾਂ ਲੋਕਾਂ ਨੇ ਕੋਈ ਹੋਰ ਪਾਰਟੀ ਜਿਹੜੀ ਖੇਤਰੀ ਪਾਰਟੀ ਉੱਪਰ ਸਕਦੀ ਹੈ। ਜਿਵੇਂ ਹੁਣ ਆਪਣੇ ਨੂੰ ਜਿਹੜਾ ਹੈ ਭਾਈ ਸਰਬਜੀਤ ਸਿੰਘ ਅਮਰਪਾਲ ਸਿੰਘ ਨੂੰ ਵੋਟਾਂ ਪਾਈਆਂ ਹੀ ਨੇ ਨਾ ਉਹ ਵੀ ਇੱਕ ਖੇਤਰੀ ਰੂਪ ਦੇ ਵਿੱਚ ਹੀ ਜਿਹੜਾ ਹੈ ਉਹ ਕੰਮ ਕਰ ਰਹੇ ਸੀਗੇ। ਇੱਕ ਖੇਤਰੀ ਧਿਰ ਹੀ ਬਣ ਕੇ ਕੰਮ ਕਰ ਰਹੇ ਸੀਗੇ। ਸੋ ਅਕਾਲੀ ਦਲ ਹੁਣ ਤੱਕ ਸਭ ਤੋਂ ਲੰਬਾ ਸਮਾਂ ਇੱਕ ਖੇਤਰੀ ਪਾਰਟੀ ਦਾ ਰੋਲ ਅਦਾ ਕਰ ਰਹੀ ਪੰਜਾਬ ਦੀ। ਤੇ ਇਹਦਾ ਕਮਜ਼ੋਰ ਹੋਣ ਦੇ ਕਰਕੇ ਉਹ ਦੂਜੀਆਂ ਤੇ 13 ਜਿਹੜੀਆਂ ਆਪਣੀਆਂ ਉਹ ਵੀ ਆਕਰ ਖੇਤਰੀ ਧਰਾਂ ਨੇ ਤੇ ਇਹ ਇਹ ਸਾਰੀਆਂ ਚੀਜ਼ਾਂ ਨੇ ਕੋਈ ਵੀ ਖੇਤਰੀ ਕੋਈ ਵੀ ਜਿਹੜਾ ਇਲਾਕਾ ਹੈ ਖਾਸ ਤੌਰ ਤੇ ਪੰਜਾਬ ਵਾਦ ਕੇ ਜਿਹੜੇ ਮਿਨੋਰਟੀ ਸਟੇਟ ਨੇ ਉਹਨਾਂ ਚ ਖੇਤਰੀ ਇੱਕ ਤਾਕਤ ਹਮੇਸ਼ਾ ਰਹੇਗੀ ਰਹੇਗੀ ਇਹ ਕਿਸ ਰੂਪ ਚ ਆਉਂਦੀ ਹੈ ਇਹ ਇਹ ਸਮੇਂ ਨਾਲ ਪਤਾ ਚੱਲੇਗਾ